ਫੇਰ ਨਾ ਡਿੱਗ ਪਏ ਨਹਿਰ 'ਚ।
ਹਾਂ, ਪਰੇ ਜਾਓ, ਪਰੇ ਜਾਓ, ਪਰੇ ਜਾਓ, ਪਰੇ ਜਾਓ।
ਬਚ ਗਈ।
ਚੱਲ ਵੇਖੋ, ਕਾਰ ਆਉਂਦੀ, ਹੌਲੀ ਕਰ ਲੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ ਭੁੱਲਰ, ਨਗਰ ਕੌਂਸਲਰ ਵਾਰਡ ਨੰਬਰ 4 ਚੋਂ ਐਮਸੀ ਹਾਂ ਜੀ ਮੈਂ। ਅੱਜ ਸਾਡੇ ਸਵੇਰ 7 ਵਜੇ
ਕੀ ਕਹਿਣਾ ਚਾਹੁੰਦੇ ਹੋ?
ਸਾਡੇ ਆਹ ਜਿਹੜੀ ਸਰਹੰਦ ਨਹਿਰ ਆਪਣੇ ਬਠਿੰਡੇ ਵਾਰਡ ਨੰਬਰ 3, 4 ਤੇ 5 ਦੇ ਨਾਲ ਸਰਹੰਦ ਨਹਿਰ ਲੱਗਦੀ ਹੈ। ਇਹਦੇ ਵਿੱਚ ਕਈ ਮੌਤਾਂ ਹੋ ਚੁੱਕੀਆਂ। ਇਸ ਤੋਂ ਪਹਿਲਾਂ ਇੱਕ ਇੱਥੇ ਟਰੈਕਟਰ ਸੀ ਮੁੰਡੇ ਕੋਲੇ, ਉਹ ਟਰੈਕਟਰ ਉਲਟਿਆ, ਕਾਰਾਂ ਡਿੱਗੀਆਂ ਤੇ ਇੱਕ ਕੁਲਦੀਪ ਪ੍ਰਧਾਨ ਸੀ ਸਰਮਲ ਦਾ, ਉਹਦੀ ਮੌਤ ਹੋਈ ਇੱਥੇ। ਤੇ ਆਹ ਗਾਈਆਂ ਡਿੱਗਦੀਆਂ, ਆਏ ਹਫਤੇ ਦੋ ਤਿੰਨ ਗਾਈਆਂ ਡਿੱਗ ਜਾਂਦੀਆਂ ਜੀ ਇੱਥੇ। ਤੇ ਅਸੀਂ ਬੇਨਤੀ ਕਰਦੇ ਹਾਂ ਮੇਅਰ ਸਾਹਿਬ ਨੂੰ ਵੀ ਜਿਹੜੀ ਬਠਿੰਡੇ ਪੁਲ ਤੋਂ ਲਾ ਕੇ ਗਾਹਾਂ ਵਾਲੇ ਪੁਲ ਤੱਕ 3, 4, 5 ਵਾਰਡ ਤੱਕ ਇਹ ਕੰਧ ਕਰਾਈ ਜਾਵੇ ਜਾਂ ਇਹਦੇ ਉੱਤੇ ਕੋਈ ਜਾਲ ਲਾਇਆ ਜਾਵੇ, ਫਿਕਸ ਜਾਲ ਲੱਗ ਜੇ ਤੇ ਜਾਨੀ ਨੁਕਸਾਨ, ਪਸ਼ੂ ਗਾਈਆਂ ਡਿੱਗਦੀਆਂ, ਇਹਨਾਂ ਦਾ ਬਚਾਅ ਹੋ ਸਕੇ। ਤੇ ਇਹਦੇ ਤਾਰ ਲਾ ਕੇ ਜੇ ਜਾਂ ਤਾਂ ਕੰਧ ਕੱਢੀ ਜਾਵੇ ਜਾਂ ਤਾਰ ਲਾਈ ਜਾਵੇ ਜਿਹਦੇ ਉੱਤੇ ਤੇ ਜਿਹੜੀਆਂ ਗਾਈਆਂ ਡਿੱਗਦੀਆਂ, ਬੰਦੇ ਡਿੱਗਦੇ ਆ, ਬੱਚੇ ਡਿੱਗਦੇ ਆ, ਕਾਫੀ ਇੱਥੇ ਨੁਕਸਾਨ ਹੋਇਆ। ਅਸੀਂ ਹੱਥ ਜੋੜ ਕੇ ਮੇਅਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਰਹੰਦ ਨਹਿਰ ਤੇ ਜਾਲ ਲਾਇਆ ਜਾਵੇ ਜੀ, ਤੇ ਆਪਦੀ ਬੜੀ ਮਿਹਰਬਾਨੀ ਹੋਊ, ਜਾਨੀ ਨੁਕਸਾਨ ਤੋਂ ਬਚਾਅ ਹੋ ਜਾਊਗਾ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮੁਖਤਿਆਰ ਸਿੰਘ ਸ਼ੇਰਪੁਰੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇੱਥੇ ਅਸੀਂ ਸੈਰ ਕਰਦੇ ਫਿਰਦੇ ਸੀਗੇ ਤੇ ਇੱਥੇ ਇੱਕ ਵੱਛੀ ਸੀ, ਉਹ ਨਹਿਰ ਵਿੱਚ ਡਿੱਗ ਪਈ ਸੀਗੀ।
ਠੀਕ ਹੈ ਜੀ।
ਤੇ ਮੈਂ ਐਮਸੀ ਸਾਹਿਬ ਨੂੰ ਫੋਨ ਕੀਤਾ ਤੇ ਉਹ ਰੱਸਾ ਵਗੈਰਾ ਲੈ ਕੇ ਇੱਥੇ ਨਹਿਰ ਤੇ ਆ ਗਏ ਤੇ ਉਹਨਾਂ ਨੇ ਸਾਰੇ ਇਕੱਠੇ ਬੰਦੇ ਹੋ ਕੇ ਅਸੀਂ ਵੱਛੀ ਨੂੰ ਬਾਹਰ ਕੱਢਿਆ।
ਮੱਛੀ ਕੱਢਤੀ ਬਾਹਰ?
ਹਾਂ, ਵੱਛੀ ਬਾਹਰ ਕੱਢਤੀ ਹੈ ਜੀ। ਓਕੇ।
ਮੇਅਰ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਮੇਅਰ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਕੋਈ ਵਾੜ ਕੀਤੀ ਜਾਵੇ ਜਾਂ ਕੋਈ ਟਾਈਲਾਂ ਵਗੈਰਾ ਲਾਈਆਂ ਜਾਣ, ਕੰਧ ਕੀਤੀ ਜਾਵੇ, ਕੁਛ ਨਾ ਕੁਛ ਕੀਤਾ ਜਾਵੇ, ਹੱਲ ਕੀਤਾ ਜਾਵੇ।
ਠੀਕ ਹੈ, ਜਾਂ ਕੋਈ ਜਾਲ ਵਗੈਰਾ ਲੱਗ ਜਾਏ।
ਹਾਂਜੀ, ਹਾਂਜੀ।
ਕੀ ਨਾਮ ਹੈ ਜੀ ਆਪਣਾ?
ਗੁਰਚਰਨ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਇਹੀ ਕਹਿੰਦੇ ਆ ਜੀ, ਆਪਣੇ ਨਾ ਇੱਥੇ ਜਾਲ ਲੱਗ ਜੇ ਨਹਿਰ ਦੇ ਨਾਲ ਨਾਲ।
ਨਹਿਰ ਦੇ ਪੁਲ ਤੋਂ ਅਗਲੇ ਨਹਿਰ?
ਹਾਂ, ਪੁਲ ਤੇ, ਜੋਗਾਨਾ ਦੇ ਪੁਲ ਤੇ ਕਰ।
ਠੀਕ ਹੈ ਜੀ।
ਇੱਥੇ ਗਾਈਆਂ ਡਿੱਗਦੀਆਂ, ਕਾਰਾਂ ਡਿੱਗਦੀਆਂ ਤੇ ਆਪਣੇ ਬੱਚੇ ਵੀ ਡਿੱਗੇ ਆ ਤੇ ਉਹਨਾਂ ਦੇ, ਹਾਂ, ਜਾਨੀ ਨੁਕਸਾਨ ਹੋਇਆ ਵੀ ਆ ਬੱਚਿਆਂ ਦਾ।
ਜਾਨੀ ਨੁਕਸਾਨ
ਤੇ ਇਹ ਆਪਣਾ ਇਹ ਇੱਕ ਪਹਿਲੇ ਨੰਬਰ ਤੇ ਇਹ ਕੰਮ ਹੋਣਾ ਚਾਹੀਦਾ ਮੇਅਰ ਸਾਹਿਬ, ਤੇ ਇਹ ਜ਼ਰੂਰੀ ਹੈ, ਤੇ ਨਹੀਂ ਇੱਥੇ ਜਾਨੀ ਨੁਕਸਾਨ ਹੁੰਦੀ ਰਹਿੰਦੀ ਹੈ।
ਵੀ ਇੱਥੇ ਜ਼ਿਆਦਾ ਕੰਧ ਹੋ ਜਾਏ ਜਾਂ ਮਤਲਬ ਕਿ ਜਾਲੀ ਵਗੈਰਾ ਲੱਗ ਜਾਏ।
ਹਾਂਜੀ ਹਾਂ, ਇਹ ਅਸੀਂ ਹਫ਼ਤੇ ਬਾਅਦ ਕੋਈ ਨਾ ਕੋਈ ਜਾਨੀ ਨੁਕਸਾਨ ਹੁੰਦਾ ਹੀ ਹੁੰਦਾ ਜੀ ਇੱਥੇ। ਅਸੀਂ ਕੱਢਦੇ ਰਹਿੰਦੇ ਹਾਂ, ਤੁਹਾਡੇ ਸਾਹਮਣੇ ਲਾਸ਼ ਰੱਖੀ ਹੈ ਇਸੇ ਕਰਕੇ ਹੀ। ਤੇ 5 ਦਿਨ ਹੋ ਗਏ, ਉਹਦੇ ਵੀ ਗਾਂ ਅਸੀਂ ਗਊ ਕੱਢੀ।
ਠੀਕ ਹੈ ਜੀ।
ਹਾਂਜੀ ਹਾਂ, ਕੋਈ ਕਾਰ ਵਾਲਾ, ਮੋਟਰਸਾਈਕਲ ਵਾਲਾ, ਇੱਥੇ ਨੁਕਸਾਨ ਹੁੰਦੇ ਹੁੰਦੇ ਆ ਜੀ, ਤੇ ਆਵਾਜਾਈ ਵੱਧ ਚੱਲਦੀ ਹੈ ਇੱਥੇ ਜੀ। ਤੇ ਇਹ ਕੰਧ ਜਾਂ ਜਾਲ ਲੱਗ ਜੇ, ਬਹੁਤ ਵਧੀਆ ਜੀ।
ਰਾਤ ਨੂੰ ਜਾਂ ਮਤਲਬ ਕਿ ਜ਼ਿਆਦਾ ਨੁਕਸਾਨ ਦਾ?
ਹਾਂਜੀ, ਰਾਤ ਨੂੰ ਤਾਂ ਡਰ ਹੈਗਾ ਹੀ ਹੈਗਾ ਜੀ। ਹਾਂਜੀ, ਹਾਂਜੀ, ਹਾਂਜੀ।
ਪਤਾ ਨਹੀਂ ਲੱਗਦਾ ਹਨੇਰੇ।
ਨਹੀਂ, ਨਹੀਂ ਪਤਾ ਲੱਗਦਾ ਜੀ। ਇੱਥੇ ਸਾਨੂੰ ਪਤਾ ਹੀ, ਨਹਿਰ ਤੇ ਤੁਰੇ ਫਿਰਦੇ ਆ, ਅਸੀਂ ਭੱਜ ਕੇ ਆਉਂਦੇ ਆ, ਲਾਸ਼ ਲੈ ਕੇ ਆਉਂਦੇ ਆ, ਬੰਦੇ ਇਕੱਠੇ ਕਰਦੇ ਆ। ਅਸੀਂ ਕਿਵੇਂ ਆਪਣੇ ਨੈਸ਼ਨਲ ਕਲੋਨੀ ਦੇ ਮੈਂਬਰ ਆ ਤੇ ਅਸੀਂ ਸਾਰੇ ਲੱਗ ਲਗਾ ਕੇ ਭਰਾਵਾਂ ਨੂੰ ਸੱਦਦੇ ਆ ਤੇ ਫਿਰ ਅਸੀਂ ਗਊ ਕੱਢਦੇ ਆ।
ਠੀਕ। ਜ਼ਿਆਦਾਤਰ ਗਊਆਂ ਵੀ ਡਿੱਗਦੀਆਂ ਇੱਥੇ?
ਗਊਆਂ ਡਿੱਗਦੀਆਂ ਜੀ, ਗਊਆਂ ਡਿੱਗਦੀਆਂ।
ਪਾਣੀ ਵੀ ਨਹੀਂ, ਪਾਣੀ।
ਬੱਚੇ ਵੀ ਇੱਥੇ ਮਰੇ ਆ।
ਅੱਛਾ, ਬੱਚੇ ਵੀ ਮਰੇ।
ਬੱਚੇ ਮਰੇ ਆ ਜੀ।
ਠੀਕ ਠੀਕ ਠੀਕ।
ਹਾਂਜੀ ਹਾਂ। ਤੇ ਇਹ ਪਹਿਲ ਤੇ ਹੋਣਾ ਚਾਹੀਦਾ, ਸਾਡੇ ਕੰਧ ਨਿਕਲ ਜਾਏ ਜਾਂ ਜਾਲ ਪੈ ਜੇ, ਕੁਛ ਪੈ ਜੇ, ਇਹ ਉਹਨਾਂ ਦਾ ਟਿਕਾ ਨਹੀਂ ਇੱਥੇ ਜੀ। ਨਹੀਂ ਇੱਥੇ ਨੁਕਸਾਨ ਹੁੰਦੀ ਰਹਿੰਦੇ ਆ, ਹੁੰਦਾ ਹੀ ਰਹੂਗਾ ਜੀ।
ਜਾਨੀ ਮਾਲੀ ਨੁਕਸਾਨ ਹੁੰਦਾ ਰਹੂਗਾ।
ਹਾਂਜੀ ਹਾਂਜੀ ਹਾਂਜੀ। ਇੱਕ ਇਹ ਆ ਸੜਕ ਚੱਲਦੀ ਬਹੁਤ ਆ ਜੀ। ਹਾਂਜੀ ਹਾਂਜੀ ਹਾਂਜੀ।
ਇੱਥੋਂ ਮੁਹੱਲਾ ਨਿਵਾਸੀਆਂ ਦੀ ਮੇਅਰ ਸਾਹਿਬ ਪਦਮਜੀਤ ਮਹਿਤਾ ਤੋਂ ਮੰਗ ਕਰਦੇ ਨੇ ਕਿ ਇੱਥੇ ਜੋ ਇਹ ਨਹਿਰ ਹੈ ਸਰਹੰਦ ਨਹਿਰ, ਇਹ ਪੁਲ ਤੋਂ ਲੈ ਕੇ ਜੋਗਾਨੰਦ ਦੇ ਪੁਲ ਤੱਕ ਜਾਂ ਤਾਂ ਜਾਲ ਲੱਗ ਜੇ ਜਾਂ ਇੱਥੇ ਲੰਬੀ ਕੰਧ ਖਿੱਚੀ ਜਾਵੇ, ਤਾਂ ਕਿ ਇੱਥੇ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ। ਕਿ ਉਹ ਇਹਦੇ ਵਿੱਚ ਪੱਕੀ ਹੋਣ ਕਰਕੇ ਗਊਆਂ ਪਾਣੀ ਪੀਣ ਉਤਰਦੀਆਂ, ਥੱਲੇ ਡਿੱਗ ਜਾਂਦੀਆਂ, ਮੁੜ ਕੇ ਨਿਕਲਿਆ ਨਹੀਂ ਜਾਂਦਾ ਉਹਨਾਂ ਤੋਂ। ਤੇ ਇਸ ਕਰਕੇ ਇਹ ਇਸ ਤੇ ਜਾਲ ਲੱਗਣਾ ਚਾਹੀਦਾ ਹੈ ਜਾਂ ਕਿ ਕੋਈ ਕੰਧ ਹੋਣੀ ਚਾਹੀਦੀ ਹੈ। ਤੇ ਉਹ ਵੀ ਵੈਸੇ ਵੀ ਇੱਥੇ ਕੋਈ ਗੱਡੀ ਵਗੈਰਾ ਜਦੋਂ ਰਾਤ ਨੂੰ ਨਿਕਲਦੀ ਹੈ ਤਾਂ ਉਹ ਕਈ ਵਾਰੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਤੇ ਸੜਕ ਦੇ ਉੱਤੇ ਬਿਲਕੁਲ ਹਨੇਰਾ ਹੁੰਦਾ ਹੈ। ਇਸ ਕਰਕੇ ਇੱਥੇ ਨੁਕਸਾਨ ਬਹੁਤ ਹੁੰਦੇ ਨੇ।
ਲਾਈਟਾਂ ਦਾ ਹਨੇਰਾ ਹੁੰਦਾ, ਖਰਾਬ ਰਹਿੰਦੀ,
ਲਾਈਟਾਂ ਕਹਿੰਦੇ ਇੱਥੇ ਸਾਰੀਆਂ ਖਰਾਬ ਹੋ ਜਾਂਦੀਆਂ ਲਾਈਟਾਂ।
ਖਰਾਬ ਰਹਿੰਦੀਆਂ ਜੀ। 15 ਦਿਨ ਹੋ ਗਏ, ਅੱਧੀਆਂ ਚਲਾ ਗਏ, ਅੱਧੀਆਂ ਬੰਦ ਪਈਆਂ।
ਅੱਛਾ
ਮੈਂ ਕਮੇਟਾ ਪਾ ਪਾ ਹੰਭ ਗਿਆ। ਕਿਤੇ ਕਹਿੰਦੇ ਟੂਪਾ ਖਰਾਬ ਆ, ਜਿੱਦੇ ਦੀਆਂ ਲਾਈਆਂ ਇਹ ਚੱਲੀਆਂ ਨਹੀਂ।
ਅੱਛਾ, ਟੂਬਾਂ ਚੱਲਦੀਆਂ ਨਹੀਂ?
ਨਾ ਨਾ ਨਾ, ਮੈਂ ਹੀ ਕੰਪਲੀਟ ਕਰਾਉਣਾ ਜੀ, ਮੈਂ ਹੀ ਠੀਕ ਕਰਵਾਉਣਾ। ਹੁਣ ਉਧਰੋਂ ਚਲਵਾਤੀਆਂ, ਇੱਧਰ ਸਾਰੀਆਂ ਬੰਦ ਪਈਆਂ, ਦੋ ਤਿੰਨ ਚੱਲਦੀਆਂ। ਜੇ ਉਹਨਾਂ ਨੂੰ ਕਹਿੰਦੇ ਆ ਇਹਦੇ ਉਹ ਫਲਾਨੀ ਚੀਜ਼ ਮੰਗਵਾਈ ਆ, ਫਲਾਨੀ ਮੰਗਵਾਈ ਆ। ਪਹਿਲੀ ਗੱਲ ਤਾਂ ਅੱਜ ਜੇ ਕੰਪਲੀਟ ਲਿਖਾਵਾਂਗੇ 5 ਦਿਨਾਂ ਬਾਅਦ ਜਵਾਬ ਆਊਗਾ। ਅੱਜ ਆਉਂਦੇ, ਸਵੇਰੇ ਆਉਂਦੇ ਆ। ਆਹ ਹੁਣ 15 ਦਿਨਾਂ ਬਾਅਦ ਚਲਵਾਈਆਂ ਮੈਂ ਅੱਧੀਆਂ, ਆਹ ਰਹਿ ਗਈਆਂ ਸਾਰੀਆਂ।
ਅੱਛਾ ਅੱਛਾ, ਇਹ ਬੰਦੇ ਮੁੜ ਕੇ ਨਹੀਂ ਰਹਿੰਦੀਆਂ ਨੇ।
ਇੱਥੇ ਹਨੇਰਾ ਹੁੰਦਾ ਜੀ। ਹਾਂਜੀ ਹਾਂ, ਹਨੇਰਾ ਰਹਿ, ਇੱਥੇ ਹਨੇਰਾ ਹੁੰਦਾ। ਹਾਂਜੀ ਹਾਂ
ਇਹਦੇ ਨਾਲ ਤਾਂ ਫਿਰ ਜਾਨੀ ਨੁਕਸਾਨ ਹੋਣ ਦਾ ਡਰ ਹੀ ਆਪਣਾ।
ਹਾਂਜੀ, ਹੈਗਾ ਹੈਗਾ ਜੀ, ਹਨੇਰਾ ਰਹਿੰਦਾ ਜੀ। ਆਹ ਸਾਰੇ ਜਿੱਦੇ ਦੀਆਂ ਲਾਈਆਂ, ਜਿੱਦੇ ਦੀਆਂ ਲਾਈਆਂ, ਇਹ ਨਵੀਆਂ ਲਾਈਆਂ, ਇਹ ਚੱਲੀਆਂ ਹੀ ਨਹੀਂ।
ਹਾਂਜੀ,
ਪਤਾ ਘਟੀਆ ਸਮਾਨ ਲਾ ਲਓ, ਕੁਛ ਲਾ ਲਓ ਇਹਤੇ।
ਠੀਕ ਹੈ,
ਹਾਂਜੀ ਹਾਂ, ਅਸੀਂ ਤਾਂ ਅੱਕ ਗਿਆ ਮੈਂ ਇਹਦੇ ਕਮੇਟਾਂ ਪਾਵਾਂ, ਜਿੰਨੀਆਂ ਮੇਰੀਆਂ ਕਮੇਟਾਂ ਹੋਣਗੀਆਂ ਇੱਥੇ ਸਾਰੀਆਂ। ਇੱਥੇ ਮੈਂ ਰਾਤ ਨੂੰ ਤੁਰਿਆ ਫਿਰਦਾ, ਮੈਂ ਲਿਖਾਉਣਾ ਸਾਰਾ ਕੁਝ, ਮੈਂ ਹੀ ਕਰਵਾਉਣਾ ਇੱਥੇ। ਇੱਥੇ ਆਹ ਲਾਈਟਾਂ ਦਾ ਤਾਂ ਜਿੱਦੇ ਦੀਆਂ ਲੱਗੀਆਂ ਨਾ, ਉਹਦੇ ਦੀਆਂ ਇਹ ਚੱਲੀਆਂ ਹੀ ਨਹੀਂ। ਪਤਾ ਘਟੀਆ ਸਮਾਨ ਲਓ, ਕੁਛ ਲਾ ਲਓ, ਇਹ ਚ ਪਹਿਲਾਂ ਵਾਲੀਆਂ ਚੰਗੀਆਂ ਸੀ ਇੱਦੋਂ ਤਾਂ।
ਠੀਕ ਹੈ।
ਹਾਂਜੀ ਹਾਂ, ਉਹ ਚੰਗੀਆਂ ਸੀ ਜਿਹੜੀਆਂ ਚੱਲਦੀਆਂ ਸੀ।
ਜਿਹੜੀ ਵੱਡੀ
ਆਹ ਜਿੱਦੀਆਂ ਨਵੀਆਂ ਜਿਹੀਆਂ ਲਾਈਆਂ ਜਿੰਨੀਆਂ, ਇਹ ਉਹਦੇ ਦੀਆਂ ਖਰਾਬ ਹੀ ਰਹਿੰਦੀਆਂ।
LED ਕਾਮਯਾਬ ਨਹੀਂ ਹੈਗੀ ਇੱਥੇ।
ਨਾ ਨਾ ਨਾ, ਖਰਾਬ ਹੀ, ਕੋਈ ਤਾਰ ਸੜ ਗਈ, ਕੋਈ ਸੁੱਚ ਸੜ ਗਈ, ਕੋਈ ਡਾਇਰੈਕਟ ਕਰੀਆਂ ਪਈਆਂ, ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ। ਕੁਛ ਤਾਰਾਂ ਲਾਹ ਕੇ ਲੈ ਜਾਂਦੇ ਆ, ਚਲੋ ਤਾਰਾਂ ਵੀ ਪਵਾਈ ਦੀਆਂ, ਫੇਰ ਵੀ ਖਰਾਬ ਰਹਿੰਦੀਆਂ। ਆ ਹੁਣ ਉੱਥੋਂ ਲੈ ਕੇ ਉਹ ਆਪਣੇ ਪੁਲ ਤੱਕ ਸਾਰੀਆਂ ਬੰਦ ਪਈਆਂ, ਵਿੱਚ ਵਿੱਚ ਚੱਲਦੀਆਂ ਦੋ ਚਾਰ, ਨਹੀਂ ਸਾਰੀਆਂ ਬੰਦ ਪਈਆਂ। ਇੱਧਰਲੀਆਂ ਮੈਂ ਸਾਰੀਆਂ ਚਲਵਾਈਆਂ ਕਹਿ ਕਹਿ ਕੇ, ਉਹ ਕਰ ਗਏ। ਉਹ ਕਹਿੰਦੇ ਹੁਣ ਸੋਮਵਾਰ ਨੂੰ ਅਸੀਂ ਆਵਾਂਗੇ, ਜਿਹੜੀਆਂ ਖਰਾਬ ਉਹ ਅਸੀਂ ਚਲਵਾ ਦਿਆਂਗੇ।
ਠੀਕ ਠੀਕ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸਰਦਾਰ ਨਾਇਬ ਸਿੰਘ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਗਰ ਨਿਗਮ ਨੂੰ ਬੇਨਤੀ ਕਰਦਾ ਕਿ ਜਿਹੜਾ ਸਾਡੇ ਨਹਿਰ ਦੇ ਉੱਤੇ ਜਿਹੜੀ ਸੜਕ ਜਾਂਦੀ ਹੈ 30 ਫੁੱਟੀ, ਅਜੇ ਹੋਈ ਨਹੀਂ, ਵੈਸੇ 18 ਫੁੱਟੀ ਹੈਗੀ ਹੈ, ਇਸ ਤੇ ਜਾਲ ਲਵਾਇਆ ਜਾਵੇ ਤਾਂ ਕਿ ਜਿਹੜੀਆਂ ਗਊਆਂ ਡਿੱਗਦੀਆਂ ਜਾਂ ਬੱਚਿਆਂ ਦਾ ਨੁਕਸਾਨ ਹੁੰਦਾ, ਬੱਚੇ ਡਿੱਗਦੇ ਹੈ, ਠੀਕ ਨਹੀਂ, ਔਰ ਜਾਨ ਵੀ ਜਾਂਦੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਨਗਰ ਨਿਗਮ ਨੂੰ ਵੀ ਇੱਥੇ ਜਿਹੜਾ ਹੈਗਾ ਜਾਲ ਲਵਾਇਆ ਜਾਵੇ। ਤੇ ਇੱਕ ਬੇਨਤੀ ਮੈਂ ਹੋਰ ਕਰਦਾ ਹਾਂ, ਰਾਮਪੁਰੇ ਮੈਨੂੰ ਜਾਣ ਦਾ ਮੌਕਾ ਮਿਲਿਆ, ਉੱਥੇ ਮੈਂ ਵੇਖਿਆ ਵੀ ਬਠਿੰਡਾ ਰੋਡ ਤੋਂ ਲੈ ਕੇ ਰਾਮਪੁਰਾ ਫੂਲ ਦੇ ਆਪਣੇ ਫੂਲ ਦੀ ਰੋਡ ਤੱਕ ਦੋਨੇ ਪਾਸੇ ਉੱਥੇ ਸੂਏ ਤੇ ਜਾਲ ਲਵਾਇਆ ਗਿਆ। ਜੇ ਨਗਰ ਕੌਂਸਲ ਇੰਨਾ ਕੰਮ ਕਰ ਸਕਦੀ ਹੈ, ਕੀ ਸਾਡੇ ਨਗਰ ਨਿਗਮ 'ਚ ਇੰਨੀ ਘਾਟ ਹੈ ਕਿ ਵੀ ਇੰਨਾ ਕੰਮ ਜਾਂ 2 ਕਿਲੋਮੀਟਰ ਦੇ ਏਰੀਏ ਵਿੱਚ ਉਹ ਜਾਲ ਨਹੀਂ ਲਵਾ ਸਕਦੀ? ਸੋ ਕਿਰਪਾ ਕਰੋ, ਬੇਨਤੀ ਪ੍ਰਵਾਨ ਕਰੋ ਤਾਂ ਕਿ ਇਹ ਜਿਹੜੀਆਂ ਮੌਤਾਂ ਹੁੰਦੀਆਂ ਹਨ ਉਹਨਾਂ ਨੂੰ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਹੱਲਾ ਨਿਵਾਸੀ ਦੀ ਬੇਨਤੀ ਹੈ ਕਿ ਇੱਥੇ ਜਾਲ ਜਾਂ ਕੰਧ ਕੀਤੀ ਜਾਵੇ। ਪਦਮਜੀਤ ਮਹਿਤਾ ਜੋ ਆਪਣੇ ਨਗਰ ਦੇ ਮੇਅਰ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰਦੇ ਨੇ ਵੀ ਸਾਡੀ ਜਿਹੜੀ ਸੁਣਵਾਈ ਜਲਦੀ ਕੀਤੀ ਜਾਵੇ।